ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Shamshir Dast ਵਿੱਚ ਗੱਲ ਕਰਦੇ ਆ Shaheed Bhai Balwinder Singh vinag ਦੇ ਸੰਬੰਧ ਵਿੱਚ, ਉਸ ਭਾਈ ਬਲਵਿੰਦਰ ਸਿੰਘ ਵਿਣਗ ਦੇ ਸੰਬੰਧ ਵਿੱਚ ਜਿਸ ਦੀ ਦਸਤਾਰ ਹਿੰਦੂਤਵੀ ਆਗੂ ਹਰਬੰਸ ਲਾਲ ਖੰਨੇ ਨੇ ਲਾਹ ਲਈ ਸੀ ਅਤੇ ਜਿਸ ਕਾਰਨ ਉਸ ਹਰਬੰਸ ਲਾਲ ਖੰਨੇ ਨੂੰ ਇਸ ਜਹਾਨ ਤੋਂ ਨਰਕਾਂ ਦੇ ਰਾਹ ਤੋਰ ਦਿੱਤਾ ਗਿਆ ਸੀ। ਸਿੱਖ ਕੌਮ ਦੇ ਅਲਬੇਲੇ ਜਰਨੈਲ, ਖਾਲਿਸਤਾਨ ਕਮਾਂਡੋ ਫੋਰਸ ਦੇ ਬਾਅਦ ਦੇ ਵਿੱਚ ਬਣਨ ਵਾਲੇ ਦੂਸਰੇ ਮੁਖੀ ਅਮਰ ਸ਼ਹੀਦ ਭਾਈ ਲਾਭ ਸਿੰਘ ਵੱਲੋਂ ਅਤੇ ਸ਼ਹੀਦ ਭਾਈ ਸੁਰਿੰਦਰ ਸਿੰਘ ਸੋਢੀ ਵੱਲੋਂ। ਭਾਈ ਬਲਵਿੰਦਰ ਸਿੰਘ ਵਿਣਗ, ਜਿਸ ਨੇ ਆਪਣੀ ਪੜ੍ਹਾਈ ਦਾ ਆਗਾਜ਼ ਆਪਣੇ ਪਿੰਡ ਤੋਂ ਕੀਤਾ, ਪ੍ਰਾਇਮਰੀ ਦਾ ਇਮਤਿਹਾਨ ਪਾਸ ਕੀਤਾ, ਸਰਕਾਰੀ ਸਕੂਲ ਤੋਂ ਦਸਵੀਂ ਪਾਸ ਕਰਨ ਮਗਰੋਂ ਭਾਈ ਬਲਵਿੰਦਰ ਸਿੰਘ ਨੇ ਖਾਲਸਾ ਕਾਲਜ ਅੰਮ੍ਰਿਤਸਰ ਵਿਖੇ ਦਾਖਲਾ ਲਿਆ। ਖਾਲਸਾ ਕਾਲਜ ਅੰਮ੍ਰਿਤਸਰ ਵਿੱਚ ਦਾਖਲਾ ਲਿਆ। ਭਾਈ ਬਲਵਿੰਦਰ ਸਿੰਘ ਦਾ ਇਹ ਪਹਿਰਾਵਾ ਰਿਹਾ ਹੈ ਕਿ ਉਹ ਦਮਾਲਾ ਸਜਾ ਕੇ ਅਤੇ ਚੋਲਾ ਪਾ ਕੇ ਕਾਲਜ ਦੇ ਵਿੱਚ ਅਤੇ ਸਕੂਲ ਦੇ ਵਿੱਚ ਜਾਇਆ ਕਰਦਾ ਸੀ। ਖਾਲਸਾ ਕਾਲਜ ਅੰਮ੍ਰਿਤਸਰ ਦੇ ਵਿੱਚ ਇੱਕ ਬਾਣੀ ਅਤੇ ਬਾਣੇ ਦਾ ਧਾਰਨੀ ਗੁਰਸਿੱਖ ਭਾਈ ਬਲਵਿੰਦਰ ਸਿੰਘ ਵਿਣਗ ਜਦੋਂ ਖਾਲਸਾ ਕਾਲਜ ਤੋਂ ਸੱਚਖੰਡ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਮੱਥਾ ਟੇਕਣ ਵਾਸਤੇ ਜਾ ਰਿਹਾ ਸੀ, ਤਾਂ ਉਸੇ ਦਿਨ ਹੀ ਹਿੰਦੂਤਵੀ ਆਗੂ ਹਰਬੰਸ ਲਾਲ ਖੰਨੇ ਵੱਲੋਂ ਇੱਕ ਜਲੂਸ ਕੱਢਿਆ ਜਾ ਰਿਹਾ ਸੀ। ਕਿਰਪਾਨਾਂ ਦੇ ਉੱਪਰ ਸਿਗਰਟਾਂ ਦੀਆਂ ਡੱਬੀਆਂ ਟੰਗੀਆਂ ਹੋਈਆਂ ਸੀ ਅਤੇ ਹਿੰਦੂਤਵੀ ਗੁੰਡੇ ਇਹ ਨਾਅਰੇ ਲਾ ਰਹੇ ਸੀ ਕਿ ਕੱਛ ਕੜਾ ਕਿਰਪਾਨ, ਇਹਨੂੰ ਭੇਜੋ ਪਾਕਿਸਤਾਨ, ਇੱਕੀ ਦੁੱਕੀ ਖਹਿਣ ਨਹੀਂ ਦੇਣੀ, ਸਿਰ ਤੇ ਪਗੜੀ ਰਹਿਣ ਨਹੀਂ ਦੇਣੀ। ਇਸੇ ਹੀ ਹਿੰਦੂਤਵੀ ਫਿਰਕਾ ਪ੍ਰਸਤ ਜਲੂਸ ਨੇ ਰੇਲਵੇ ਸਟੇਸ਼ਨ ਅੰਮ੍ਰਿਤਸਰ ਤੇ ਸੱਚਖੰਡ ਸ੍ਰੀ ਦਰਬਾਰ ਸਾਹਿਬ ਦਾ ਜੋ ਮਾਡਲ ਪਿਆ ਸੀ, ਉਹ ਮਾਡਲ ਤੋੜ ਦਿੱਤਾ ਅਤੇ ਗੁਰੂ ਰਾਮਦਾਸ ਜੀ ਮਹਾਰਾਜ ਦੀ ਤਸਵੀਰ ਉਸ ਦੀ ਵੀ ਬੇਅਦਬੀ ਕੀਤੀ। ਜਦੋਂ ਰਸਤੇ ਦੇ ਵਿੱਚ ਭਾਈ ਬਲਵਿੰਦਰ ਸਿੰਘ ਆ ਰਿਹਾ ਸੀ ਤਾਂ ਉਸ ਦੇ ਮੋਹਰਿਓਂ ਇਹ ਜਲੂਸ ਆ ਰਿਹਾ ਸੀ, ਦੋਵਾਂ ਦੀ ਹੀ ਟੱਕਰ ਹੋਈ। ਭਾਈ ਬਲਵਿੰਦਰ ਸਿੰਘ ਨੂੰ ਪੁੱਛਿਆ ਕਿ ਤੂੰ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦਾ ਸਿੰਘ ਹਾਂ?
ਤਾਂ ਭਾਈ ਬਲਵਿੰਦਰ ਸਿੰਘ ਨੇ ਬੜੇ ਹੀ ਮਾਣ ਨਾਲ ਆਖਿਆ ਕਿ ਹਾਂ, ਮੈਂ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੀ ਸੋਚ ਦਾ ਧਾਰਨੀ ਹਾਂ। ਤਾਂ ਇਸ ਤੋਂ ਬਾਅਦ ਭਾਈ ਬਲਵਿੰਦਰ ਸਿੰਘ ਨੂੰ ਉਸ ਹਿੰਦੂਤਵੀ ਹਜੂਮ ਨੇ ਕੁੱਟਣਾ ਸ਼ੁਰੂ ਕਰ ਦਿੱਤਾ। ਉਸ ਦੀ ਦਸਤਾਰ ਉਤਾਰ ਦਿੱਤੀ ਗਈ। ਦਸਤਾਰ ਉਤਾਰ ਕੇ ਹਰਬੰਸ ਲਾਲ ਖੰਨੇ ਨੇ ਖੁਦ ਆਖਿਆ ਕਿ ਜਾ ਜਾ ਕੇ ਕਹਿ ਦੇ ਆਪਣੇ ਭਿੰਡਰਾਂ ਵਾਲੇ ਨੂੰ, ਜੇ ਹਿੰਮਤ ਹੈ ਤਾਂ ਦਸਤਾਰ ਲੈ ਲਵੇ। ਜਦੋਂ ਉਹ ਭਾਈ ਬਲਵਿੰਦਰ ਸਿੰਘ ਸੱਚਖੰਡ ਸ੍ਰੀ ਦਰਬਾਰ ਸਾਹਿਬ ਆਇਆ, ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਨੂੰ ਆਪਣੇ ਨਾਲ ਵਾਪਰੀ ਸਾਰੀ ਘਟਨਾ ਦੱਸੀ, ਤਾਂ ਮੰਜੀ ਸਾਹਿਬ ਦੀਵਾਨ ਹਾਲ ਤੋਂ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਨੇ ਇਹ ਐਲਾਨ ਕਰ ਦਿੱਤਾ ਕਿ ਜੇ ਦੋ ਦਿਨਾਂ ਦੇ ਵਿੱਚ ਵਿੱਚ ਭਾਈ ਬਲਵਿੰਦਰ ਸਿੰਘ ਦੀ ਦਸਤਾਰ ਵਾਪਸ ਨਾ ਕੀਤੀ ਤਾਂ ਅਸੀਂ ਦਸਤਾਰ ਲਾਹੁਣ ਵਾਲਿਆਂ ਦੇ ਸਿਰ ਲਾਹਾਂਗੇ। ਸੋ ਇਸ ਗੱਲ ਦਾ, ਇਸ ਬਿਆਨ ਦਾ, ਇਸ ਐਲਾਨ ਦਾ ਇੰਨਾ ਜ਼ਿਆਦਾ ਅਸਰ ਹੋਇਆ ਕਿ ਭਾਈ ਬਲਵਿੰਦਰ ਸਿੰਘ ਦੀ ਦਸਤਾਰ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੇ ਕੋਲ ਮੁਆਫੀਨਾਮੇ ਸਮੇਤ ਅੱਪੜ ਦੀ ਕਰ ਦਿੱਤੀ ਗਈ। ਦਸਤਾਰ ਤਾਂ ਅੱਪੜ ਦੀ ਕਰ ਦਿੱਤੀ ਗਈ, ਪਰ ਉਸ ਦੁਸ਼ਟ ਨੇ ਜੋ ਉੱਥੇ ਬੇਰਹਿਮਤੀ ਕੀਤੀ ਸੀ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਮਾਡਲ ਦੀ ਅਤੇ ਗੁਰੂ ਰਾਮਦਾਸ ਮਹਾਰਾਜ ਦੀ ਤਸਵੀਰ ਦੀ, ਸੋ ਉਸ ਦੇ ਕਾਰਨ ਉਸ ਹਿੰਦੂਤਵੀ ਹਰਬੰਸ ਲਾਲ ਖੰਨੇ ਨੂੰ ਉਸ ਦੇ ਮੈਡੀਕਲ ਸਟੋਰ ਤੇ ਜਾ ਢਾਇਆ ਖਾੜਕੂ ਯੋਧਿਆਂ ਨੇ, ਭਾਈ ਸੁਰਿੰਦਰ ਸਿੰਘ ਸੋਢੀ, ਜਨਰਲ ਲਾਭ ਸਿੰਘ ਅਤੇ ਭਾਈ ਸਵਰਨਜੀਤ ਸਿੰਘ ਪਿੰਡ ਅਲਾਦੀਨ ਦੇ ਜਥੇ ਨੇ। ਸੋ ਭਾਈ ਬਲਵਿੰਦਰ ਸਿੰਘ ਵਿਣਗ, ਜੋ ਕਿ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੇ ਜਥੇ ਦੇ ਵਿੱਚ ਪੱਕੇ ਤੌਰ ਤੇ ਰਹਿਣਾ ਸ਼ੁਰੂ ਕਰ ਦਿੰਦਾ, ਕਿਉਂਕਿ ਜਦੋਂ ਇਸ ਘਟ ਇਸ ਘਟਨਾ ਤੋਂ ਪਹਿਲਾਂ ਭਾਈ ਬਲਵਿੰਦਰ ਸਿੰਘ ਖਾਲਸਾ ਕਾਲਜ ਅੰਮ੍ਰਿਤਸਰ ਵਿਖੇ ਪੜ੍ਹਨ ਵੀ ਜਾਇਆ ਕਰਦਾ ਸੀ ਅਤੇ ਹਰ ਰੋਜ਼ ਹੀ ਤਕਰੀਬਨ ਗੁਰੂ ਰਾਮਦਾਸ ਮਹਾਰਾਜ ਦੇ ਘਰ ਆਉਂਦਾ, ਜਿੱਥੇ ਗੁਰੂ ਰਾਮਦਾਸ ਜੀ ਮਹਾਰਾਜ ਦੇ ਦਰਬਾਰ ਵਿੱਚ ਨਤਮਸਤਕ ਹੋਣ ਮਗਰੋਂ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੇ ਅਗੰਮੀ ਬਚਨ ਸਰਵਣ ਕਰਿਆ ਕਰਦਾ ਸੀ। ਪਰ ਇਸ ਘਟਨਾ ਤੋਂ ਬਾਅਦ ਭਾਈ ਬਲਵਿੰਦਰ ਸਿੰਘ ਨੇ ਬਕਾਇਦਾ ਜਨਰਲ ਸ਼ਾਹਬੇਗ ਸਿੰਘ ਜੀ, ਭਾਈ ਰਾਮ ਸਿੰਘ ਜੀ ਦਮਦਮੀ ਟਕਸਾਲ ਦੇ ਸਿੰਘਾਂ ਪਾਸੋਂ ਹਥਿਆਰਾਂ ਦੀ ਟ੍ਰੇਨਿੰਗ ਲਈ ਅਤੇ ਪੱਕੇ ਤੌਰ ਤੇ ਉੱਥੇ ਰਹਿਣਾ ਸ਼ੁਰੂ ਕਰ ਦਿੱਤਾ। ਜਦੋਂ ਜੂਨ ਉੱਨੀ ਸੌ ਚੁਰਾਸੀ ਦੌਰਾਨ ਭਾਰਤੀ ਫੌਜ ਨੇ ਹਮਲਾ ਕੀਤਾ ਸੱਚਖੰਡ ਸ੍ਰੀ ਦਰਬਾਰ ਸਾਹਿਬ ਤੇ, ਤਾਂ ਭਾਈ ਬਲਵਿੰਦਰ ਸਿੰਘ ਵਿਣਗ ਭਾਰਤੀ ਫੌਜ ਦਾ ਮੁਕਾਬਲਾ ਕਰਦਾ ਹੋਇਆ ਸ਼ਹੀਦ ਹੋ ਗਿਆ ਸੀ। ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੇ ਜਥੇ ਵਿੱਚ ਸ਼ਾਮਲ ਸਿੰਘਾਂ ਦੇ ਨਾਲ ਮਿਲ ਕੇ ਉਸਨੇ ਬਹੁਤ ਜ਼ਿਆਦਾ ਨੁਕਸਾਨ ਕੀਤਾ ਸੀ ਭਾਰਤੀ ਫੌਜ ਦਾ ਅਤੇ ਚੁਣ ਚੁਣ ਕੇ ਵੈਰੀਆਂ ਦੇ ਨਿਸ਼ਾਨੇ ਲਾਏ ਸੀ। ਸੋ ਭਾਈ ਬਲਵਿੰਦਰ ਸਿੰਘ ਵਿਣਗ ਦੀ ਸ਼ਹਾਦਤ ਨੂੰ, ਉਸ ਵੱਲੋਂ ਕੌਮ ਪ੍ਰਤੀ, ਧਰਮ ਪ੍ਰਤੀ ਕੀਤੀ ਹੋਈ ਕੁਰਬਾਨੀ ਨੂੰ ਕੇਸਰੀ ਪ੍ਰਣਾਮ ਹੈ ਖਾਲਸਾ ਪੰਥ ਦੀ ਤਰਫੋਂ, ਯੂਨਾਈਟਿਡ ਖਾਲਸਾ ਦਲ ਯੂਕੇ ਦੀ ਤਰਫੋਂ। ਭਾਈ ਬਲਵਿੰਦਰ ਸਿੰਘ ਵਿਣਗ ਦਾ ਰਿਸ਼ਤੇਦਾਰ ਭਾਈ ਸੁਰਿੰਦਰ ਸਿੰਘ, ਉਹ ਵੀ ਇੱਥੇ ਹੀ ਸ਼ਹੀਦ ਹੋ ਗਏ ਸੀ, ਜੋ ਕਿ ਜੂਨ ਉੱਨੀ ਸੌ ਚੁਰਾਸੀ ਦੇ ਸ਼ਹੀਦ ਹੋਏ ਹਨ। ਉਹਨਾਂ ਦੇ ਵਿੱਚ ਭਾਈ ਬਲਵਿੰਦਰ ਸਿੰਘ ਵਿਣਗ ਦਾ ਚਾਚਾ ਭਾਈ ਸੁਰਿੰਦਰ ਸਿੰਘ, ਜਿਸ ਨੂੰ ਭਾਈ ਸੁਰਿੰਦਰ ਸਿੰਘ ਨਾਗੋਕੇ ਵੀ ਕਿਹਾ ਜਾਂਦਾ ਸੀ, ਉਸ ਦੀ ਵੀ ਸ਼ਹਾਦਤ ਹੋਈ ਸੀ। ਔਰ ਭਾਈ ਸੁਰਿੰਦਰ ਸਿੰਘ ਨਾਗੋ ਨੇ ਨਾਗੋਕੇ ਨੇ ਆਖਰੀ ਦਮ ਤੱਕ ਭਾਰਤੀ ਫੌਜ ਦਾ ਮੁਕਾਬਲਾ ਕੀਤਾ ਸੀ। ਕੁਰਬਾਨ ਕਰੋ ਹੋ ਗਏ ਸੀ ਧਰਮ ਦੀ ਖਾਤਰ, ਕੌਮ ਦੀ ਖਾਤਰ, ਸਿੱਖ ਗੁਰਧਾਮਾਂ ਦੀ ਖਾਤਰ, ਸੱਚਖੰਡ ਸ੍ਰੀ ਦਰਬਾਰ ਸਾਹਿਬ ਦੀ ਪਵਿੱਤਰਤਾ ਦੀ ਖਾਤਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।